ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਜਿਹੜੀ ਆਪਣੀ ਇਹ ਵੀਡੀਓ ਵਾ, ਕੋਈ ਵੀ ਸਕਿੱਪ ਨਾ ਕਰਿਓ, ਲਾਸਟ ਤੱਕ ਜ਼ਰੂਰ ਵੇਖਿਓ। ਤੇ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਪੰਜਾਬ ਦੇ cm Bhagwant Mann ਜੀ ਨੂੰ, ਜੋ ਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਆ, ਜਿਵੇਂ ਕਿ ਪੰਜਾਬ ਪੁਲਿਸ ਵਿੱਚ ਪੋਸਟਾਂ ਕੱਢ ਰਹੇ ਆ। ਚਲੋ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ, ਕਿਉਂਕਿ ਜਿਹੜੇ ਮਤਲਬ ਛੋਟੇ ਘਰਾਂ ਦੇ ਹੁੰਦੇ ਆ, ਬੇਰੁਜ਼ਗਾਰ ਹੁੰਦੇ ਆ, ਉਹਨਾਂ ਨੂੰ ਨੌਕਰੀ ਮਿਲ ਰਹੀ ਆ, ਹਨਾ। ਉਹਦੇ ਨਾਲ ਨਾਲ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕਈ ਬੱਚੇ ਇੱਦਾਂ ਦੇ ਆ ਕਿ ਟੈਸਟ ਜ਼ਰੂਰ ਕਲੀਅਰ ਕਰ ਲੈਂਦੇ ਆ, ਪਰ ਕਾਰਨ ਕਿ ਛੋਟੀ ਹਾਈਟ ਹੋਣ ਕਰਕੇ ਉਹਨਾਂ ਦੀ ਫਿਜ਼ੀਕਲ ਵਿੱਚ ਸਿਲੈਕਸ਼ਨ ਨਹੀਂ ਹੁੰਦੀ, ਠੀਕ ਆ। ਤੇ ਇੱਕ ਜਿਹੜੀ ਹਾਈਟ ਆ, ਉਹ ਤਾਂ ਚਲੋ ਵਾਹਿਗੁਰੂ ਦੀ ਦੇਣ ਆ, ਹਨਾ। ਤੇ ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਕੋਈ ਐਸਾ ਟ੍ਰੇਡ ਪੰਜਾਬ ਪੁਲਿਸ ਵਿੱਚ ਜ਼ਰੂਰ ਕੱਢਿਆ ਕਰਨ, ਜੋ ਕਿ ਪਲੱਸ 2 ਪਾਸ ਬੱਚੇ ਛੋਟੀ ਹਾਈਟ ਵਾਲੇ ਹੋਣ, ਉਹ ਵੀ ਜ਼ਰੂਰ ਭਰਤੀ ਹੋ ਸਕਣ। ਕਿਉਂਕਿ ਇਹ ਮੈਂ ਬਹੁਤ ਜ਼ਿਆਦਾ ਵੇਖਿਆ ਯਾਰ ਕਿ ਪੰਜਾਬ ਪੁਲਿਸ ਵਿੱਚ ਹਾਈਟ ਵੱਧ ਮੰਗਦੇ ਆ, ਹਨਾ, ਪਰ ਐਸਾ ਟ੍ਰੇਡ ਵੀ ਜ਼ਰੂਰ ਹੋਣਾ ਚਾਹੀਦਾ। ਕਿਉਂਕਿ ਮੈਂ ਜ਼ਿਆਦਾਤਰ ਸੁਣਨ 'ਚ ਮੇਰੇ ਇਹੀ ਆਇਆ, ਕਹਿੰਦੇ ਕਿ ਜੇ ਛੋਟੀ ਹਾਈਟ ਹੋਵੇ ਤਾਂ ਉਹ ਡਿਗਰੀ ਮੰਗਦੇ ਆ। ਤੁਸੀਂ ਸਾਰੇ ਆਪ ਸਿਆਣੇ ਹੋ ਕਿ ਗਰੀਬਾਂ ਘਰਾਂ ਵਿੱਚ ਤੁਹਾਨੂੰ ਪਤਾ ਡਿਗਰੀ ਕਰਨ ਜੋਗੇ ਪੈਸੇ ਨਹੀਂ ਹੁੰਦੇ ਬੱਚਿਆਂ ਕੋਲ, ਮਸਾਂ ਪਲੱਸ 2 ਪਾਸ ਹੁੰਦੀ ਆ। ਤੇ ਇਸ ਕਰਕੇ ਭਗਵੰਤ ਮਾਨ ਜੀ ਨੂੰ ਮੇਰੀ ਬੇਨਤੀ ਆ ਕਿ ਹੁਣ ਜਿਹੜੀਆਂ ਆਉਣ ਵਾਲੀਆਂ ਪੰਜਾਬ ਪੁਲਿਸ ਵਿੱਚ ਪੋਸਟਾਂ ਵਾ, ਉਹਨਾਂ 'ਚ ਐਸਾ ਟ੍ਰੇਡ ਜ਼ਰੂਰ ਕੱਢੋ ਜਿਹਦੇ ਵਿੱਚ ਹਾਈਟ ਘੱਟ ਹੋਵੇ, ਠੀਕ ਹੈ ਜੀ। ਤੇ ਸੋ ਜਿਹਨੂੰ ਜਿਹਨੂੰ ਇਹ ਵੀਡੀਓ ਵਧੀਆ ਲੱਗਦੀ ਆ ਤੇ ਜਿਹਨੂੰ ਜਿਹਨੂੰ ਸੱਚਾਈ ਆ, ਤਾਂ ਉਹ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਇੰਨੀ ਕੁ ਕਰ ਦਿਓ ਕਿ ਆਪਣੇ ਪੰਜਾਬ ਦੇ cm ਤੱਕ ਜ਼ਰੂਰ ਪਹੁੰਚੇ। ਤੇ ਸੋ ਜਿਹੜੀਆਂ ਆਉਣ ਵਾਲੀਆਂ ਪੋਸਟਾਂ ਵਾ, ਉਹਨਾਂ ਦੇ ਵਿੱਚ ਜਿਹੜੇ ਬੱਚੇ ਛੋਟੀ ਹਾਈਟ ਵਾਲੇ ਆ, ਉਹ ਵੀ ਭਰਤੀ ਹੋ ਸਕਣ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।